ਪਿਛਲੇ ਹਫਤੇ ਤੋਂ ਗਿੱਦੜਬਾਹਾ ਦੀ ਗੁੰਝਲ ਲੋਕ ਖੋਲ੍ਹਣ ਦੇ ਵਿੱਚ ਲੱਗੇ ਹੋਏ ਸੀ ਕਿ ਅਚਾਨਕ ਇੱਕ ਸਵਾਲ ਉਹਨਾਂ ਦੇ ਸਾਹਮਣੇ ਫੇਰ ਖੜਾ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਦਾ ਕੀ ਬਣੂ। ਗੱਲ ਇਹ ਆ ਕਿ ਹੁਣ ਜੇ ਆਪਾਂ ਇਸ ਚਰਚਾ ਨੂੰ ਥੋੜਾ ਜਿਹਾ ਪਿੱਛੇ ਲਿਜਾ ਕੇ ਸਟਾਰਟ ਕਰੀਏ, ਤੁਹਾਨੂੰ ਵੀ ਕੁਝ ਸਮਝਣ ਨੂੰ ਮਿਲੇਗਾ ਤੇ ਸ਼ਾਇਦ ਮੇਰੀ ਜੋ ਕੋਸ਼ਿਸ਼ ਹੈ ਇਸ ਨੂੰ ਵੀ ਬੂਰ ਪੈ ਜਾਵੇ। ਇਲੈਕਸ਼ਨ ਹੋ ਰਿਹਾ ਸੀਗਾ ਬਠਿੰਡੇ ਦਾ। ਮਨਪ੍ਰੀਤ ਸਿੰਘ ਬਾਦਲ ਨਾ ਸਿਰਫ ਇਲੈਕਸ਼ਨ ਤੋਂ ਪਿੱਛੇ ਹਟ ਜਾਂਦੇ, ਹਾਲਾਂਕਿ ਉਹਨਾਂ ਦੇ ਆਪਣੇ ਸਿਹਤ ਦੇ ਕੁਝ ਕਾਰਨ ਸਨ, ਕਿਉਂਕਿ ਇਸ ਸਾਲ ਦੀ ਸ਼ੁਰੂਆਤ 'ਚ ਹਾਰਟ ਦੀ ਉਹਨਾਂ ਨੂੰ ਪ੍ਰੋਬਲਮ ਹੋਈ ਸੀ। ਤਾਂ ਕੋਈ ਵੀ ਬੰਦਾ, ਚਾਹੇ ਉਹ ਪੋਲੀਟੀਸ਼ੀਅਨ ਹੈ, ਚਾਹੇ ਸਿਵਿਲੀਅਨ ਹੈ, ਕੋਈ ਆਮ ਨਾਗਰਿਕ ਹੈ, ਹਰੇਕ ਨੂੰ ਇਹ ਤੈਅ ਕਰਨ ਦਾ ਹੱਕ ਹੈ ਕਿ ਉਸਨੇ ਆਪਣੀ ਸਿਹਤ ਦੇ ਮੱਦੇਨਜ਼ਰ ਕੀ ਕਰਨਾ, ਕੀ ਨਹੀਂ ਕਰਨਾ। ਇਹ ਇਲੈਕਸ਼ਨ ਕਾਂਟੇ ਦਾ ਸੀ ਬਠਿੰਡੇ ਦਾ। ਮਨਪ੍ਰੀਤ ਸਿੰਘ ਬਾਦਲ, ਜਿਨ੍ਹਾਂ ਦਾ ਲੰਬੇ ਬਠਿੰਡਾ, ਬਠਿੰਡਾ ਦਿਹਾਤੀ, ਉਹ ਮਤਲਬ ਕਿ ਬੁਢਲਾਡੇ ਤੱਕ, ਮੌੜ ਤੱਕ ਆਧਾਰ ਸੀ, ਉਹ ਨਾ ਸਿਰਫ ਇਲੈਕਸ਼ਨ ਲੜਨ ਤੋਂ ਮਨਾ ਕਰ ਦਿੰਦੇ ਆ, ਬਲਕਿ ਇਹ ਵੀ ਵੇਖਣ ਚ ਆਇਆ ਕਿ ਉਹਨਾਂ ਦੀ ਕੋਈ ਬਹੁਤ ਵੱਡੇ ਪੱਧਰ ਦੀ ਆਨਲਾਈਨ ਜਾਂ ਆਫਲਾਈਨ ਭਾਜਪਾ ਵਾਸਤੇ ਕੰਪੇਨ ਵੀ ਨਹੀਂ ਸੀਗੀ। ਇਲੈਕਸ਼ਨ ਬੀਬਾ ਜੀ ਜਿੱਤ ਜਾਂਦੇ ਆ। ਫਿਰ ਆਉਂਦੀ ਆ ਵਾਰੀ ਗਿੱਦੜਬਾਹਾ ਦੀ। ਜਦ ਵਾਰੀ ਗਿੱਦੜਬਾਹਾ ਦੀ ਆਉਂਦੀ ਆ, ਜਿਹੜੇ ਮਨਪ੍ਰੀਤ ਸਿੰਘ ਬਾਦਲ ਲੰਬੇ ਸਮੇਂ ਤੋਂ ਸਿਆਸੀ ਤੌਰ ਤੇ ਗੈਰ ਸਰਗਰਮ ਸੀਗੇ, ਉਹਨਾਂ ਨੂੰ ਖਬਰਾਂ 'ਚ ਪਹਿਲਾਂ ਸਰਗਰਮੀ ਮਿਲਦੀ ਹੈ। ਗਿੱਦੜਬਾਹੇ ਤੋਂ ਡਿੰਪੀ ਢਿੱਲੋਂ ਇਹ ਕਹਿ ਕੇ ਵਿਦਾ ਹੋ ਜਾਂਦੇ ਆ ਕਿ ਦੇਖੋ, ਬੀਬਾ ਬਾਦਲ ਨੇ ਕਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਲੜਨਗੇ, ਤੇ ਹੁਣ ਹੁਣ ਤਿਆਰੀ ਹੈ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਲਿਆਂਦਾ ਜਾ ਰਿਹਾ ਹੈ। ਸਾਡੇ ਦੋ ਯਾਰਾਂ ਦੀ ਪੁਰਾਣੀ ਯਾਰੀ ਤੇ ਪਰਿਵਾਰਵਾਦ ਭਾਰੀ ਪੈ ਗਿਆ, ਲਓ ਜੀ ਮੈਂ ਚੱਲਿਆ। ਜਿਵੇਂ ਕਹਿੰਦੇ ਨੇ ਨਾ, ਸਾਧੂ ਚੱਲਦੇ ਭਲੇ ਤੇ ਨਗਰੀ ਵਸਦੀ ਭਲੀ। ਡਿੰਪੀ ਢਿੱਲੋਂ ਦੇ ਇਹ ਕਹਿਣ ਦੀ ਦੇਰ ਕਿ ਮਨਪ੍ਰੀਤ ਬਾਦਲ ਤੇ ਸੁਖਬੀਰ ਸਿੰਘ ਬਾਦਲ ਚੋਰੀ ਚੋਰੀ ਚੁੱਪ ਕੇ ਚੁੱਪ ਕੇ ਇਹ ਕੁਝ ਖਿਚੜੀ ਵਗੈਰਾ ਪਕਾ ਰਹੇ ਆ, ਤਾਂ ਫਿਰ ਮਨਪ੍ਰੀਤ ਬਾਦਲ ਅਚਾਨਕ ਸਰਗਰਮ ਹੋ ਜਾਂਦੇ ਆ ਮੀਡੀਆ ਤੇ ਸੋਸ਼ਲ ਮੀਡੀਆ ਦੇ ਜ਼ਰੀਏ, ਤੇ ਉਹ ਕਹਿੰਦੇ ਆ ਕਿ ਦਰਅਸਲ ਡਿੰਪੀ ਢਿੱਲੋਂ ਹੁਣ ਭੱਜ ਰਿਹਾ ਹੈ।
ਭੱਜ ਰਿਹਾ ਹੈ ਅਕਾਲੀ ਦਲ ਤੋਂ, ਇਹਨੇ ਇਲੈਕਸ਼ਨ ਲੜਨਾ ਹੀ ਨਹੀਂ ਸੀ, ਦੋ ਵਾਰ ਹਾਰ ਚੁੱਕੇ ਆ ਬਾਈ, ਅਕਾਲੀ ਦਲ ਦਾ ਕੈਡਰ ਤੇ ਭਾਜਪਾ ਵੱਲ ਆ ਰਿਹਾ। ਇਹ ਸਾਫ਼ ਸੀ ਕਿ ਮਨਪ੍ਰੀਤ ਬਾਦਲ ਭਾਜਪਾ 'ਚ ਰਹਿ ਕੇ ਹੀ ਲੜਨ ਜਾ ਰਿਹਾ। ਇਹ ਕੋਈ ਮਨਪ੍ਰੀਤ ਬਾਦਲ ਦਾ ਇਰਾਦਾ ਡਿੰਪੀ ਢਿੱਲੋਂ ਦੇ ਮੂਵ ਤੋਂ ਬਾਅਦ ਤਾਂ ਬਣਿਆ ਨਹੀਂ। ਇਹਦਾ ਮਤਲਬ ਕਿ ਮਨਪ੍ਰੀਤ ਸਿੰਘ ਬਾਦਲ ਮੂਡ ਬਣਾ ਚੁੱਕੇ ਸੀਗੇ ਤੇ ਜੋ ਡਿੰਪੀ ਢਿੱਲੋਂ ਕਹਿੰਦੇ ਆ ਕਿ ਮਨਪ੍ਰੀਤ ਸਿੰਘ ਬਾਦਲ ਤੇ ਜਾ ਕੇ ਆਪਣੇ ਜਿਹੜੇ ਉਹਨਾਂ ਦੇ ਸੈੱਲ ਹੈ ਜਾਂ ਸਲੀਪਰ ਸੈੱਲ ਹੈ, ਉਹਨਾਂ ਨੂੰ ਕਹਿ ਰਿਹਾ ਕਿ ਬਈ ਸਾਡੀ ਗੱਲ ਹੋ ਚੁੱਕੀ ਹੈ, ਤਾਂ ਫਿਰ ਇਸ ਤੋਂ ਘੱਟੋ ਘੱਟ ਇਹ ਤੇ ਸਪਸ਼ਟ ਹੈ ਕਿ ਮਨਪ੍ਰੀਤ ਬਾਦਲ ਦਾ ਇਸ ਤਰ੍ਹਾਂ ਦਾ ਸੰਕੇਤ ਜਿਹੜਾ ਹੈ ਉਹ ਸਿਰਫ ਡਿੰਪੀ ਢਿੱਲੋਂ ਦੀ ਵਿਦਾਇਗੀ ਤੋਂ ਨਹੀਂ ਆਇਆ, ਬਲਕਿ ਪਹਿਲਾਂ ਤੋਂ ਹੀ ਕੁਝ ਚੀਜ਼ਾਂ ਚੱਲ ਰਹੀਆਂ ਸਨ। ਸਾਡੇ ਕੋਲ ਇੱਕ ਦਿਨ ਆਏ ਸਨ ਇੱਕ ਅਕਾਲੀ ਆਗੂ, ਜਿਹੜੇ ਅੱਜ ਕੱਲ੍ਹ ਸੁਧਾਰਵਾਦੀ ਧੜੇ ਦੀ ਅਗਵਾਈ ਕਰ ਰਹੇ। ਉਹਨਾਂ ਨੇ ਔਨ ਕੈਮਰਾ ਕਿਹਾ ਕਿ ਜਦੋਂ ਰਾਹੁਲ ਗਾਂਧੀ ਦੀ ਯਾਤਰਾ ਪੰਜਾਬ ਚੋਂ ਟੱਪੀ ਆ, ਜਦੋਂ ਮਨਪ੍ਰੀਤ ਬਾਦਲ ਨਦਾਰਦ ਰਹਿੰਦੇ ਆ, ਹਜ਼ੂਰ ਉਸੇ ਵੇਲੇ ਗੱਲਾਂ ਚੱਲ ਪਈਆਂ ਸਨ ਕਿ ਜਾਂ ਤਾਂ ਮਨਪ੍ਰੀਤ ਬਾਦਲ ਨੂੰ ਕੱਢ ਦਿੱਤਾ ਜਾਏਗਾ ਜਾਂ ਮਨਪ੍ਰੀਤ ਬਾਦਲ ਆਪ ਹੀ ਆਪਣੀ ਇੱਜ਼ਤ ਬਚਾ ਕੇ ਬੋਰੀਆ ਬਿਸਤਰਾ ਵਲੇਟ ਕੇ ਚਲੇ ਜਾਣਗੇ, ਤਾਂ ਆਪਾਂ ਇਹਨਾਂ ਨੂੰ ਲੈ ਆਈਏ। ਲਓ ਜੀ, ਕਹਿੰਦੇ ਕਿ ਗੱਲਾਂ ਬਾਤਾਂ ਤਿਆਰ, ਸਾਰਾ ਮਾਮਲਾ ਭਖਾਇਆ, ਮਨਪ੍ਰੀਤ ਬਾਦਲ ਨੂੰ ਪੁੱਛਿਆ ਤਾਂ ਜਿਵੇਂ ਕਹਿੰਦੇ ਆ ਕਿ ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਨਹੀਂ ਨਹੀਂ, ਇੱਦਾਂ ਨਹੀਂ, ਉੱਦਾਂ ਨਹੀਂ, ਫਿਰ ਬਾਅਦ ਦੇ ਵਿੱਚ ਕਹਿੰਦੇ ਕਿ ਮਨਾ ਲੈ ਗਏ। ਸਭ ਤਿਆਰੀਆਂ ਹੋ ਗਈਆਂ, ਸਭ ਤਿਆਰੀਆਂ ਹੋ ਗਈਆਂ ਸੀ, ਪਰ ਅੜਿੱਕਾ ਜਿਹੜਾ ਉਹ ਘਰ ਚੋਂ ਪੈ ਗਿਆ। ਹੋ ਸਕਦਾ ਬਈ ਸਾਨੂੰ ਨਹੀਂ ਪਤਾ, ਇਹ ਗੱਲ ਆਫ the record ਵੀ ਕੁਝ ਲੋਕ ਦੱਸਦੇ ਨੇ, ਔਨ ਕੈਮਰਾ ਸਾਨੂੰ ਅਕਾਲੀ ਆਗੂ ਕਹਿ ਕੇ ਗਏ ਕਿ ਉਦੋਂ ਵੀ ਮਨਪ੍ਰੀਤ ਬਾਦਲ ਨੂੰ ਮਨਪ੍ਰੀਤ ਬਾਦਲ ਨੂੰ ਅਕਾਲੀ ਦਲ 'ਚ ਸ਼ਾਮਲ ਕਰਨ ਦੀ ਗੱਲ ਚੱਲੀ ਸੀਗੀ, ਗੱਲ ਤੋਰੀ ਗਈ ਸੀ। ਤਾਂ ਗੱਲ ਕਿੱਥੇ ਖਲੋ ਗਈ ਐਂਡ 'ਚ ਕਿ ਬਾਈ ਤੁਹਾਨੂੰ ਪਤਾ ਹੀ ਹੈ, ਸ਼ਰੀਕਾ ਆਪਸ ਦੇ ਵਿੱਚ ਮਤਭੇਦ, ਮਨ ਮੁਟਾਓ, ਇਹ ਸਭ ਘਰਾਂ 'ਚ ਚੱਲਦੇ ਨੇ। ਤਾਂ ਫਿਰ ਹੁਣ ਇਹਨਾਂ ਚੀਜ਼ਾਂ ਨੂੰ ਜੇ ਲੜੀਵਾਰ ਤਰੀਕੇ ਦੇ ਨਾਲ ਦੇਖ ਕੇ ਘੋਖ ਕੇ ਸਮਝੀਏ ਕਿ ਮਨਪ੍ਰੀਤ ਬਾਦਲ ਲੋਕ ਸਭਾ ਚੋਣ 'ਚ ਕੰਪੇਨ ਤੋਂ ਬਿਲਕੁਲ ਪਾਸੇ ਰਹਿੰਦੇ ਆ, ਗਿੱਦੜਬਾਹਾ 'ਚ ਸਰਗਰਮ ਹੁੰਦੇ ਆ, ਤੇ ਡਿੰਪੀ ਢਿੱਲੋਂ ਦੋਸ਼ ਲਾਉਂਦਾ ਹੈ, ਤੇ ਜਿਹੜੇ ਇਹਨਾਂ ਸਾਰਿਆਂ ਦੇ ਨਾਲ ਵਿਚਰੇ ਨੇ, ਜਿਹੜੇ ਇਹਨਾਂ ਦੇ ਪੁਰਾਣੇ ਸਾਥੀ, ਉਹ ਕਹਿੰਦੇ ਕਿ ਸਮੱਸਿਆ ਸਮੱਸਿਆ ਜਿਵੇਂ ਆਪਾਂ ਕਹਿੰਦੇ ਨਾ ਕਈ ਵਾਰ ਬਾਹਰ ਬੁਖਾਰ ਨਹੀਂ ਹੈ ਯਾਰ, ਬੁਖਾਰ ਅੰਦਰ ਹੈ, ਤਾਂ ਕਹਿੰਦੇ ਕੁਝ ਸਮੱਸਿਆ ਅੰਦਰ ਵੀ ਹੈ। ਹੁਣ ਤੁਸੀਂ ਸਮਝਦੇ ਹੋ ਨਾ ਕਿਉਂਕਿ ਅੰਦਰ ਦੀ ਸਮੱਸਿਆ ਦਾ ਤਾਲੁਕ ਮਾਝੇ ਨਾਲ ਵੀ ਤੇ ਨਜ਼ਰ ਆਉਂਦਾ ਹੈ ਨਾ। ਜਿਹੜੇ ਬਹੁਤ ਬੋਲ ਬੋਲਣ ਵਾਲੇ ਲੀਡਰ ਆ ਮਾਝੇ ਵਾਲੇ, ਮਝੈਲ, ਅੱਜ ਕਿਵੇਂ ਖਾਮੋਸ਼ ਨੇ? ਇਹਨਾਂ ਸਾਰੇ ਵਰਤਾਰਿਆਂ ਤੇ ਉਹਨਾਂ ਦੀ ਚੁੱਪ ਵੀ ਤੇ ਕਈ ਸਵਾਲ ਖੜੇ ਕਰਦੀ ਹੈ। ਸੋ ਚਲੋ ਇਸ ਤੋਂ ਅੱਗੇ ਵਧਦੇ ਹਾਂ, ਇਸ ਤੋਂ ਅੱਗੇ ਵਧਦੇ ਹਾਂ ਨਵੀਂ ਗੱਲ ਵਾਸਤੇ। ਡਿੰਪੀ ਢਿੱਲੋਂ ਕਹਿੰਦੇ ਨੇ ਕਿ ਮੈਂ ਪੰਜ ਕੁ ਦਿਨ ਪਹਿਲਾਂ ਹੀ ਗੱਲ ਕੀਤੀ, ਜਦ ਕਿ ਉਹਨਾਂ ਦਾ ਐਲਾਨ ਉਦੋਂ ਘੱਟ ਸਮੇਂ 'ਚ ਆ ਗਿਆ ਸੀਗਾ, ਜਦ ਕਿ ਉਹਨਾਂ ਦਾ ਇਕੱਠ ਜਿਹੜਾ ਹੈ ਉਹ ਦੋ ਦਿਨ ਪਹਿਲਾਂ ਹੋਇਆ ਸੀਗਾ। ਇਹ ਸ਼ਮੂਲੀਅਤ ਵੇਲੇ ਉਹਨਾਂ ਨੇ ਕਿਹਾ ਤੇ ਮਾਨ ਸਾਹਿਬ ਦੇ ਮੂੰਹੋਂ ਨਿਕਲ ਜਾਂਦਾ ਹੈ ਜੀ ਪਿਛਲੀ ਪੰਜ ਤਰੀਕ ਨੂੰ, ਯਾਨੀ ਉਹਦੇ ਤੋਂ ਵੀਹ ਦਿਨ ਪਹਿਲਾਂ, ਤੇ ਫਿਰ ਉਹਨਾਂ ਨੂੰ ਕਰੈਕਟ ਕਰਨ ਦਾ ਯਤਨ ਕੀਤਾ ਜਾਂਦਾ ਹੈ। ਸਥਿਤੀਆਂ ਬੜੀਆਂ ਗੁੰਝਲਦਾਰ ਨੇ ਸਾਹਿਬ, ਬੜੀਆਂ ਹੀ ਗੁੰਝਲਦਾਰ ਨੇ। ਇੱਕ ਥਾਂ ਤੇ ਇਹ ਕਿਹਾ ਜਾਂਦਾ ਹੈ ਕਿ ਇੱਕ ਗਾਇਕ ਜਿਹਦੀ ਬੜੀ ਨੇੜਤਾ ਹੈ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਯੰਗ ਲੀਡਰ ਦੇ ਨਾਲ, ਇੰਨੀ ਯਾਰੀ ਗੂੜ੍ਹੀ ਹੈ ਕਿ ਗੱਲਾਂ ਹੀ ਛੱਡ ਦਿਓ। ਕੁਝ ਲੀਡਰ ਦੇ ਨੇੜੇ ਤੇੜੇ ਦੇ ਉਹਦੀ ਮਤਲਬ ਕਿ ਮਿਊਜ਼ਿਕ ਇੰਡਸਟਰੀ 'ਚ ਜੋ ਕੰਪਨੀ ਵਗੈਰਾ ਹੁੰਦੀ ਹੈ, ਜੋ ਕੰਮਕਾਰ ਹੁੰਦੇ ਆ, ਉਹਦੇ ਵਿੱਚ ਵੀ ਹੈਗੇ। ਇਹ ਗੱਲਾਂ ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ। ਦੱਸਦੇ ਆ ਕਿ ਉਹਦੀ ਅਗਾਂਹ ਸਾਂਝ ਢਿੱਲੋਂ ਫੈਮਿਲੀ ਦੇ ਇੱਕ ਮੈਂਬਰ ਦੇ ਨਾਲ ਵੀ ਹੈ। ਇਹ ਜਿਹੜਾ ਸਾਰਾ ਕੁਝ ਸੀ ਉਹਦਾ ਇਸਤੇਮਾਲ ਕੀਤਾ ਗਿਆ ਸਾਹਿਬ। ਇਸਤੇਮਾਲ ਇਸ ਕਰਕੇ ਕੀਤਾ ਗਿਆ ਕਿਉਂਕਿ ਪਹਿਲਾਂ ਮੁਕਤਸਰ ਇਲਾਕੇ ਦੇ ਜਿਹੜੇ ਬਹੁਤ ਕਹਿ ਲਓ ਕਿ ਝਟਕਾ ਦੇਣ ਵਾਲੇ ਲੀਡਰ ਸਮਝੇ ਜਾਂਦੇ ਸਨ ਸੁਖਦਰਸ਼ਨ ਸਿੰਘ ਮਰਾੜ, ਉਹਨਾਂ ਦੇ ਸਪੁੱਤਰ ਦੀ ਸ਼ਮੂਲੀਅਤ ਦੇ ਚਰਚੇ ਸੀਗੇ। ਪਰ ਕਿਉਂਕਿ ਉਹ ਅਫਸਰ ਰਹਿ ਚੁੱਕੇ ਸਨ, ਅਫਸਰਾਂ ਦੇ ਨਾਲ ਤੁਹਾਨੂੰ ਪਤਾ ਹੀ ਆ ਕੁਝ ਚੀਜ਼ਾਂ ਅਜਿਹੀਆਂ ਜੁੜੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਸਿਆਸਤਦਾਨ ਡਰ ਜਾਂਦੇ ਨੇ ਕਈ ਵਾਰ, ਕਿਆ ਨਾ ਹੋ ਜਾਵੇ, ਆ ਨਾ ਹੋ ਜਾਵੇ। ਕੁਝ ਇੰਟਰਨਲ ਸਰਵੇ, ਖਾਸ ਤੌਰ ਤੇ ਕਹਿੰਦੇ ਕਿ ਡਿੰਪੀ ਢਿੱਲੋਂ ਨੂੰ ਲੈ ਕੇ ਸਰਵੇ ਕਰਵਾਇਆ ਗਿਆ ਤਾਂ ਸਥਿਤੀ ਜਿਹੜੀ ਹੈ ਦੂਜਿਆਂ ਦੇ ਮੁਕਾਬਲੇ ਮਜ਼ਬੂਤ ਪਾਈ ਗਈ। ਤਾਂ ਉਸ ਗਾਇਕ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਸਲੀਪਰ ਸੈੱਲ ਹੈ, ਜਿਹਦਾ ਪਿਓ ਇੱਕ ਕੰਟਰੋਵਰਸੀ 'ਚ ਫਸ ਗਿਆ, ਅੱਜ ਤੱਕ ਉਹਦਾ ਵਾਲ ਵਿੰਗਾ ਨਹੀਂ ਹੋਇਆ, ਸ਼ਾਇਦ ਉਹ ਬਾਹਰ ਹੀ ਭੇਜ ਦਿੱਤਾ ਗਿਆ ਕਿ ਚੱਲ ਬਾਪੂ ਬਾਹਰ ਚਲਾ ਚੱਲ, ਮੈਂ ਨਜ਼ਾਰੇ ਲੈ, ਇੱਥੇ ਹੋ ਸਕਦਾ ਕੋਈ ਕੱਲ੍ਹ ਨੂੰ ਯਾਰ ਕੋਈ ਪ੍ਰੋਬਲਮ ਆ ਜਾਵੇ। ਉਸ ਗਾਇਕ ਨੂੰ ਵੀ ਇਸਤੇਮਾਲ ਕੀਤਾ ਗਿਆ। ਮੈਂ ਨਹੀਂ ਕਹਿ ਰਿਹਾ ਸਾਹਿਬ, ਕੁਝ ਮੀਡੀਆ ਰਿਪੋਰਟਾਂ ਵੀ ਕਹਿ ਰਹੀਆਂ, ਕੁਝ ਸਾਡੀ ਅੰਦਰੂਨੀ ਜਾਣਕਾਰੀ ਵੀ ਕਹਿ ਰਹੀ ਹੈ ਕਿ ਉਸ ਚੈਨਲ ਨੂੰ ਇਸਤੇਮਾਲ ਕੀਤਾ ਗਿਆ। ਉਹ ਵੀ ਜਿਹੜੇ ਗਾਇਕ ਆ ਉਹ ਇਹਨਾਂ ਦੇ ਸਲੀਪਰ ਸੈੱਲ ਹੈ। ਬਹੁਤ ਸਾਰੇ ਗਾਇਕ ਅੱਜ ਕੱਲ੍ਹ ਮਾਨ ਸਾਹਿਬ ਦੇ ਸਲੀਪਰ ਸੈੱਲ ਨੇ। ਮੈਂ ਤੁਹਾਨੂੰ ਦੱਸ ਦੇਵਾਂ, ਕਲਾਕਾਰ ਕੁਝ ਤੇ ਇਲੈਕਸ਼ਨ ਤੱਕ ਵੀ ਆ ਗਏ ਨੇ, ਤੁਹਾਨੂੰ ਪਤਾ ਹੀ ਹੈ, ਉਹ ਤਾਂ ਖੁੱਲ੍ਹ ਕੇ ਵੀ ਆ ਗਏ, ਕੁਝ ਹਾਲੇ ਅੰਦਰ ਖਾਤੇ ਵੀ ਕੰਮ ਕਰਦੇ ਆ, ਕੰਮ ਲਿਆ ਜਾਂਦਾ ਉਹਨਾਂ ਤੋਂ। ਤਾਂ ਦੱਸਦੇ ਆ ਕਿ ਇਹ ਤੋਂ ਪਹਿਲਾਂ ਇੱਕ ਚੀਜ਼ ਹੋਰ ਵਾਪਰਦੀ ਹੈ, ਕੜੀ ਦਰ ਕੜੀ ਇਹਨਾਂ ਚੀਜ਼ਾਂ ਨੂੰ ਸਮਝੋਗੇ ਨਾ, ਜੇ ਵੀਡੀਓ 'ਚ ਤੁਹਾਨੂੰ ਕੁਝ ਲੱਗੇ ਕਿ ਯਾਰ ਸਮਝ ਨਹੀਂ ਪੈ ਰਿਹਾ, ਦੁਬਾਰਾ ਸੁਣ ਲੈਣਾ, ਸਥਿਤੀ ਸਾਫ਼ ਹੋ ਜਾਏਗੀ। ਇੱਧਰ ਕੋਟ ਤੇ ਫਰੀਦਕੋਟ ਇਸ ਏਰੀਏ ਦਾ ਇੱਕ ਪੀਸੀਐਸ ਬੜਾ ਚਰਚਿਤ ਹੋਇਆ ਪਿਛਲੇ ਦਿਨੀ। ਉਹ ਧੂਆਂ ਧਾਂ ਖਿੱਚਣ ਲੱਗ ਗਿਆ। ਦੱਸਦੇ ਆ ਕਿ ਉਹਦੇ ਤੋਂ ਉਹਦੇ ਤੋਂ ਕੁਝ ਕੰਮ ਕਢਵਾਏ ਗਏ, ਕਿਉਂਕਿ ਟਰਾਂਸਪੋਰਟ ਡਿਪਾਰਟਮੈਂਟ ਦੇ ਨਾਲ ਜੁੜਿਆ ਸੀਗਾ। ਜਦ ਖੇਡ ਖਿੱਲਰੀ, ਪਹਿਲਾਂ ਤਾਂ ਮਤਲਬ ਕਿ ਸਿਫਾਰਿਸ਼ ਦੇ ਨਾਲ ਜਾਂ ਖੁਸ਼ੀ ਦੇ ਨਾਲ ਕੰਮ ਕਰਵਾਏ ਗਏ, ਫਿਰ ਇੱਕ ਵੇਲਾ ਦੱਸਦੇ ਐਸਾ ਵੀ ਆਇਆ, ਇਹ ਗੱਲ ਮੈਨੂੰ ਬਹੁਤ ਵੱਡੇ ਇੱਕ ਲੀਡਰ ਨੇ ਹੀ ਦੱਸੀ ਹੈ ਕਥਿਤ ਤੌਰ ਤੇ, ਮੈਂ ਨਾਂ ਨਹੀਂ ਲੈ ਸਕਦਾ। ਤਾਂ ਉਸਨੇ ਕਿਹਾ ਕਿ ਟਰਾਂਸਪੋਰਟ ਧੰਦੇ ਨਾਲ ਜੁੜੀ ਇੱਕ ਫਾਈਲ ਵੀ ਬਣੀ। ਤਾਂ ਹੁਣ ਟਰਾਂਸਪੋਰਟ ਦਾ ਧੰਦਾ ਕਿਸ ਦਾ ਹੈ, ਮੈਨੂੰ ਦੱਸਣ ਦੀ ਲੋੜ ਨਹੀਂ। ਮਤਲਬ ਕਿ ਇੱਕ ਕੜੀ ਇਹ ਵੀ ਜੋੜੀ ਜਾਂਦੀ ਹੈ ਵਿੱਚ। ਉਸ ਪੀਸੀਐਸ ਦਾ, ਵਿਵਾਦਤ ਪੀਸੀਐਸ ਦਾ ਤਬਾਦਲਾ ਵੀ ਹੋਇਆ ਇੱਥੋਂ। ਉਹ ਕਿੱਥੇ ਅੱਜ ਕੱਲ੍ਹ ਪਤਾ ਨਹੀਂ ਹੈ। ਦੱਸਦੇ ਆ ਕਿ ਉਹ ਮਾੜੀ ਸੰਗਤ ਦਾ ਸ਼ਿਕਾਰ ਹੋ ਗਿਆ ਸੀ। ਤੇ ਤੁਹਾਨੂੰ ਪਤਾ ਨਾ, ਜਦੋਂ ਕਿਸੇ ਚੀਜ਼ ਦੀ ਕੋਈ ਕਮਜ਼ੋਰੀ ਕਿਸੇ ਬੰਦੇ ਨੂੰ ਲੱਗ ਜਾਵੇ ਤੇ ਫਿਰ ਉਸ ਕਮਜ਼ੋਰੀ ਦੀ ਵਰਤੋਂ ਵੀ ਹੋ ਜਾਂਦੀ ਹੈ, ਕੁਵਰਤੋਂ ਵੀ ਹੋ ਜਾਂਦੀ ਹੈ। ਸੋ ਐਸਾ ਵੀ ਸੁਣਨ ਨੂੰ ਮਿਲ ਰਿਹਾ। ਮਤਲਬ ਕਿ ਇਸ ਸਾਰੀ ਗਿੱਦੜਵਾਹੇ ਦੀ ਗੁੰਝਲ ਦੇ ਵਿੱਚ ਸੱਚ ਨਿਤਾਰਨਾ ਔਖਾ ਬੇਸ਼ੱਕ ਹੈ, ਪਰ ਜੇ ਸਥਿਤੀਆਂ ਨੂੰ ਇੱਕ ਚੌਖਟੇ 'ਚ ਰੱਖ ਕੇ ਸਾਰੇ ਦੇ ਪੱਖ ਨੂੰ ਵੇਖੋਗੇ ਤਾਂ ਦੋ ਚੀਜ਼ਾਂ ਬੜੀਆਂ ਦਿਲਚਸਪ ਬਣਦੀਆਂ ਨੇ। ਨੰਬਰ ਇੱਕ ਨੰਬਰ ਇੱਕ ਕਿ ਜੋ ਬਾਹਰੀ ਤੌਰ ਤੇ ਸਾਰੇ ਉਹ ਕਹਿ ਰਿਹਾ ਕਿ ਡਿੰਪੀ ਢਿੱਲੋਂ ਪਹਿਲਾਂ ਤੋਂ ਭੱਜਣ ਨੂੰ ਫਿਰਦਾ ਸੀ, ਕੋਈ ਕਹਿੰਦਾ ਕਿ ਡਿੰਪੀ ਢਿੱਲੋਂ ਹੋਰਾਂ ਦਾ ਕਾਰੋਬਾਰ ਹੈ, ਉਹ ਪ੍ਰਭਾਵਿਤ ਹੋ ਰਿਹਾ ਸੀ, ਤੇ ਕੋਈ ਹੋਰ ਵੀ ਇਹਨਾਂ ਦੇ ਫਾਈਲ 'ਚ ਕੋਈ ਜ਼ਿਕਰ ਵਗੈਰਾ ਹੋ ਸਕਦਾ, ਕੋਈ ਇਹ ਥਿਊਰੀ ਦੇ ਰਿਹਾ। ਡਿੰਪੀ ਢਿੱਲੋਂ ਹੋਰੀ ਅੱਡ ਤੋਂ ਉਲਾਂਭਾ ਦੇ ਰਹੇ ਆ ਕਿ ਸਾਡੀਆਂ ਯਾਰੀਆਂ ਦਾ, ਵਫਾਦਾਰੀਆਂ ਦਾ ਕੱਖ ਵੀ ਮੁੱਲ ਨਾ ਪਾਇਓ ਤੁਸੀਂ। ਉਹਨਾਂ ਦਾ ਆਪਣਾ ਪੱਖ। ਮਨਪ੍ਰੀਤ ਸਿੰਘ ਬਾਦਲ ਕਹਿੰਦੇ ਕਿ ਯਾਰ ਇਹ ਕੈਸਾ ਕੁਫਰ ਤੋਲਿਆ ਜਾ ਰਿਹਾ, ਉਹਨਾਂ ਦੀ ਆਪਣੀ ਭਾਸ਼ਾ ਸਾਹਿਬ, ਉਹ ਵਿਦਵਾਨ ਆਦਮੀ ਨੇ, ਮੈਂ ਕੀ ਕਰਾਂ, ਉਹ ਐਸੀ ਭਾਸ਼ਾ ਬੋਲਦੇ ਆ ਕਿ ਪਝੱਤਰ ਫੀਸਦ ਕਈ ਵਾਰ ਸਿਰ ਤੋਂ ਲੰਘ ਜਾਂਦੀ ਆ। ਉਹ ਆਪਣੇ ਪੱਧਰ ਤੇ ਸਪਸ਼ਟ ਕਰ ਰਹੇ ਨੇ ਜੀ ਸਾਨੂੰ। ਪਰ ਦੂਜੀ ਚੀਜ਼ ਦੂਜੀ ਚੀਜ਼ ਉਹ ਹੈ ਅੰਦਰ ਦਾ ਬੁਖਾਰ, ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ। ਕਈ ਵਾਰ ਸਾਨੂੰ ਲੱਗਦਾ ਕਿ ਫੈਸਲੇ ਫਲਾਣਾ ਬੰਦਾ ਬਣਾ ਰਿਹਾ, ਉਹੀ ਅਥਾਰਟੀ ਹੈ, ਪਰ ਇਹ ਵੀ ਤੇ ਹੈ ਨਾ ਕਿ ਉਸ ਸ਼ਖਸ ਦੇ ਨਾਲ ਜੁੜਿਆ ਕੋਈ ਬੰਦਾ ਵੀ ਤੇ ਉਹਨੂੰ ਕਹਿ ਸਕਦਾ ਕਿ ਇੱਦਾਂ ਨਹੀਂ, ਇੱਦਾਂ ਕਰ।
ਤੇ ਉਹਦੇ ਨਾਲ ਜੁੜਿਆ ਕੋਈ ਬੰਦਾ, ਹੋਰ ਰਿਸ਼ਤੇਦਾਰੀ 'ਚ ਜੁੜਿਆ ਬੰਦਾ, ਬਹੁਤ ਬੋਲਣ ਵਾਲਾ ਬੰਦਾ, ਜਦੋਂ ਉਹ ਜਿਵੇਂ ਕਹਿੰਦੇ ਨਾ ਕਿ ਲੁੱਟ ਪੁੱਟ ਕੇ ਲੈ ਗਈ ਮੇਰਾ ਕੰਮ ਟਰੱਕਾਂ ਦਾ, ਜਦੋਂ ਸਿਆਸਤ ਦਾ ਕੰਮ ਲੁੱਟਿਆ ਪੁੱਟਿਆ ਜਾ ਰਿਹਾ ਹੋਵੇ, ਭਣਵਈਏ ਨੂੰ ਕੱਢਿਆ ਜਾ ਚੁੱਕਾ ਹੋਵੇ ਪ੍ਰਧਾਨ ਬਣੀ, ਲੰਗੋਟੀਆ ਯਾਰ ਛੱਡ ਕੇ ਜਾ ਰਿਹਾ ਹੋਵੇ, ਉਸ ਸੂਰਤ ਦੇ ਵਿੱਚ ਵੀ ਮਾਝੇ ਬੰਨੀਓ ਬੁਲੰਦ ਆਵਾਜ਼ ਖਾਮੋਸ਼ ਰਹਿਣੀ। ਤੁਸੀਂ ਸਮਝ ਹੀ ਸਕਦੇ ਹੋ ਕਿ ਮੈਂ ਕੀ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਅਸੀਂ ਚਰਚਾ ਦੇ ਰੂਪ 'ਚ ਸੁਣੀਆਂ ਨੇ, ਅਸੀਂ ਆਪਣੇ ਕੋਲੋਂ ਨਹੀਂ ਪੇਸ਼ ਕਰ ਰਹੇ, ਕਿਉਂਕਿ ਸਾਡੇ ਕੋਲ ਹਰੇਕ ਕਿਸਮ ਦਾ ਲੀਡਰ ਆ ਕੇ ਗੱਲ ਕਰਦਾ, ਦੁੱਖ ਸੁੱਖ ਸਾਂਝਾ ਕਰਦਾ, ਤੇ ਸਿਆਸਤ ਦੀਆਂ ਗੱਲਾਂ ਦੇ ਪ੍ਰਮਾਣ ਘੱਟ ਹੁੰਦੇ ਆ ਜ਼ਰੂਰ, ਪ੍ਰਮਾਣ ਘੱਟ ਹੁੰਦੇ ਆ, ਕਿਉਂਕਿ ਸਿਆਸਤ ਜਿਹੜੀ ਹੈ ਦਰਅਸਲ ਬੰਦ ਕਮਰਿਆਂ 'ਚ ਚੱਲਦੀ ਹੈ। ਸਿਆਸਤ ਉੱਥੇ ਚੱਲਦੀ ਹੈ ਜਿੱਥੇ ਮੋਬਾਈਲ ਵੀ ਬਾਹਰ ਰੱਖੇ ਜਾਂਦੇ ਨੇ ਸਭ। ਤੋ ਇਹ ਗਿੱਦੜਬਾਹਾ ਦੀ ਗੁੰਝਲ ਹੈ ਜਿਹੜੀ ਹੁਣ ਤਕਰੀਬਨ ਤਕਰੀਬਨ ਖੁੱਲ੍ਹ ਗਈ ਹੈ ਕਿ ਅੱਗੇ ਗਿੱਦੜਬਾਹਾ 'ਚ ਕੀ ਹੋਏਗਾ ਕੋਈ ਕੁਝ ਨਹੀਂ ਕਹਿ ਸਕਦਾ, ਪਰ ਇੰਨਾ ਤੈਅ ਆ ਕਿ ਡਿੰਪੀ ਢਿੱਲੋਂ ਇੱਕ ਐਸੀ ਥਾਂ ਤੇ ਖਲੋ ਗਿਆ ਜਿੱਥੇ ਹੁਣ ਨਾ ਸਿਰਫ ਉਹਦੇ ਕੋਲ ਐਡਵਾਂਟੇਜ ਹੈ ਬਲਕਿ ਸਾਰਾ ਹਲਕੇ ਦਾ ਭੇਤ ਹੈ, ਤੇ ਸਭ ਤੋਂ ਵੱਡੀ ਗੱਲ ਸਰਕਾਰ ਦੀ ਜਿਹੜੀ ਥਾਪੀ ਸਦਕਾ ਉਹਨੇ ਬਹੁਤ ਅਗੇਤਾ ਕੰਮ ਸ਼ੁਰੂ ਕਰ ਦਿੱਤਾ। ਵਿਕਟ ਕਹਿੰਦੇ ਕਿ ਪ੍ਰਧਾਨ ਦੀ ਹੋਰ ਵੀ ਡਿੱਗ ਸਕਦੀ ਆ, ਮੁਕਤਸਰ ਤੋਂ ਵਿਕਟ ਡਿੱਗ ਸਕਦੀ ਹੈ, ਉਹ ਝੋਲੀ ਪੈ ਸਕਦੀ ਹੈ ਕਾਂਗਰਸ ਦੇ, ਤੇ ਕਾਂਗਰਸ ਵੱਲੋਂ ਹੋ ਸਕਦਾ ਉਮੀਦਵਾਰ ਵੀ। ਇਟ ਮੀਨ ਕਿ ਰਾਜਾ ਵੜਿੰਗ ਵੀ ਬਚਣਾ ਸ਼ਾਇਦ ਚਾਹਣ ਤੇ ਪ੍ਰਧਾਨ ਜੀ ਵੀ ਬਚ ਜਾਣ ਸ਼ਾਇਦ, ਕਿਉਂਕਿ ਹੋ ਸਕਦਾ ਅਕਾਲ ਤਖਤ ਸਾਹਿਬ ਤੋਂ ਇੱਕ ਐਸਾ ਫੈਸਲਾ ਸਾਨੂੰ ਵੇਖਣ ਨੂੰ ਮਿਲੇ, ਕਿਉਂਕਿ ਦੇਖੋ ਤੁਸੀਂ ਅਦਾਲਤ 'ਚ ਜਾ ਕੇ ਤਾਂ ਮੰਨੇ ਨਹੀਂ ਕਿ ਮੈਂ ਜੀ ਇਸ ਕੰਮ ਵਾਸਤੇ ਗੁਨਾਹਗਾਰ ਹਾਂ, ਸੁਮੇਧ ਸੈਣੀ ਵਰਗਾ ਬੰਦਾ ਮੈਂ ਲਾਇਆ ਜੀ, ਦੱਸੋ ਤੁਸੀਂ ਕੀ ਸਜ਼ਾ ਦੇਣੀ ਚਾਹੋਗੇ। ਤੁਸੀਂ ਇਹ ਤੇ ਜਾ ਕੇ ਕਿਹਾ ਨਹੀਂ ਕਿ ਬਾਈਬਲ 'ਚ ਆਹ ਹੋਇਆ, ਕੋਟਕਪੂਰਾ 'ਚ ਆਹ ਹੋਇਆ, ਬੇਅਦਬੀ ਦੇ ਮਾਮਲੇ ਦੇ ਵਿੱਚ ਸਾਡੇ ਤੋਂ ਪ੍ਰਸ਼ਾਸਕੀ ਤੌਰ ਤੇ ਢਿੱਲ ਹੋਈ, ਲਿਆਓ ਜੀ ਜੱਜ ਸਾਹਿਬ ਕੀ ਸਜ਼ਾ ਦਿੰਦੇ ਹੋ, ਉੱਥੇ ਤੁਸੀਂ ਨਹੀਂ ਕਹਿ ਸਕਦੇ, ਪਰ ਇੱਥੇ ਜਾ ਕੇ ਤੁਸੀਂ ਆਪਣਾ ਇਕਬਾਲੇ ਜੁਰਮ ਕਰ ਲਿਆ ਹੈ। ਧਾਰਮਿਕ ਅਦਾਲਤ ਦੇ ਵਿੱਚ ਸਿੱਖਾਂ ਦੀ ਸਰਮੌਰ ਸੰਸਥਾ, ਉਹਨਾਂ ਨੇ ਸਿੰਘ ਸਾਹਿਬਾਨ ਨੇ ਜੋ ਹੁਣ ਧਾਰਮਿਕ ਤੌਰ ਤੇ ਸਜ਼ਾ ਲਾਉਣੀ ਹੈ ਤਾਂ ਉਸ ਤੋਂ ਬਾਅਦ ਪਤਾ ਲੱਗੇਗਾ ਬਹਰਹਾਲ ਕੀ ਉਹਦੇ ਵਿੱਚ, ਕਿਉਂਕਿ ਲੱਗ ਤੇ ਰਿਹਾ ਕਿ ਸੁਖਬੀਰ ਸਿੰਘ ਬਾਦਲ ਵਾਸਤੇ ਫੈਸਲਾ ਸ਼ਾਇਦ ਫਾਇਦੇਮੰਦ ਵੀ ਹੋ ਸਕਦਾ ਹੈ, ਸਿਆਸੀ ਤੌਰ ਤੇ ਕਹਿ ਰਹੇ ਹਾਂ, ਸਿਆਸੀ ਤੌਰ ਤੇ। ਮੈਂ ਕਿਸੇ ਧਾਰਮਿਕ ਸੰਸਥਾ ਦੇ ਕੰਮ ਕਾਰ ਤੇ ਕੋਈ ਕਿੰਤੂ ਨਹੀਂ ਕਰਨ ਜਾ ਰਿਹਾ, ਮੈਂ ਕਹਿ ਰਿਹਾ ਕਿ ਕਿਉਂਕਿ ਜਦੋਂ ਉਹਨਾਂ ਨੂੰ ਧਾਰਮਿਕ ਤੌਰ ਤੇ ਸਜ਼ਾ ਲੱਗ ਜਾਏਗੀ, ਤਨਖਾਹ ਲੱਗ ਜਾਏਗੀ, ਉਹਦਾ ਨਿਰਵਾਹ ਕਰ ਲੈਣਗੇ, ਭੁਗਤ ਲੈਣਗੇ, ਉਸ ਉਪਰੰਤ ਅਰਦਾਸ ਹੋ ਜਾਏਗੀ, ਉਹ ਦੁਬਾਰਾ ਪੰਥ 'ਚ, ਦੁਬਾਰਾ ਕੌਮ 'ਚ ਵਿਚਰ ਸਕਦੇ, ਸਿਆਸਤ 'ਚ ਵਿਚਰ ਸਕਦੇ ਆ। ਤਾਂ ਉਹ ਕੱਲ੍ਹ ਨੂੰ ਕਹਿ ਸਕਦੇ ਆ ਕਿ ਬਈ ਮੈਂ ਆਪਣੇ ਜੋ ਵੀ ਤੁਸੀਂ ਸਮਝਦੇ ਹੋ ਕਿ ਗਲਤ ਕੰਮ ਕੀਤੇ ਤਾਂ ਉਹਦੇ ਵਾਸਤੇ ਮੈਂ ਤੇ ਭੁਗਤਿਆ। ਪਰ ਉਹਦੇ ਵਿੱਚ ਕੀ ਇਹ ਵੀ ਨਿਕਲੇਗਾ ਕਿ ਸੁਖਬੀਰ ਸਿੰਘ ਬਾਦਲ ਆਪਣੇ ਪੱਧਰ ਤੇ ਜਾਂ ਹੁਕਮ ਦੇ ਪੱਧਰ ਤੇ ਇਹ ਗੱਲ ਆ ਜਾਵੇ ਕਿ ਸਾਲ ਦੋ ਸਾਲ ਦੀ ਬ੍ਰੇਕ ਲਈ ਜਾਵੇ, ਗਿੱਦੜਬਾਹਾ ਤੋਂ ਬਚਿਆ ਜਾਵੇ, ਤੇ ਉਸ ਤੋਂ ਬਾਅਦ ਮਨਪ੍ਰੀਤ ਬਾਦਲ ਫਿਰ ਜਾਂਦੇ ਜਾਂਦੇ ਦੇਖੋ ਮਨਪ੍ਰੀਤ ਬਾਦਲ ਮੈਦਾਨ 'ਚ ਨਜ਼ਰ ਆ ਰਹੇ ਨੇ। ਤੇ ਉਹ ਤੋਂ ਇਲਾਵਾ ਰਾਜਾ ਵੜਿੰਗ ਬਾਰੇ ਮੈਂ ਜਿਵੇਂ ਕਿਹਾ ਕਿ ਚਰਚਾ ਸਾਡੇ ਇਲਾਕੇ 'ਚ ਚੱਲ ਰਹੀ ਹੈ ਕਿ ਇੱਕ ਵਿਕਟ ਹੋਰ ਡਿੱਗ ਰਹੀ ਹੈ ਤੇ ਉਹ ਨਵੇਂ ਰੂਪ 'ਚ ਆ ਰਹੀ ਹੈ। ਰਾਜਾ ਵੜਿੰਗ ਵੀ ਚਾਹੁਣਗੇ ਕਿ ਇੱਕ ਵਾਰੀ ਬਚਿਆ ਜਾਵੇ ਝਟਕੇ ਤੋਂ। ਤਾਂ ਇਹ ਤਕਰੀਬਨ ਤਕਰੀਬਨ ਇਸ ਵੇਲੇ ਇੱਥੋਂ ਦੇ ਹਾਲਾਤ ਨੇ ਸਾਡੇ ਇਲਾਕੇ ਦੇ। ਸੋ ਇਹ ਗੱਲਾਂ ਬਾਤਾਂ ਜਿਹੜੀਆਂ ਆਪਾਂ ਕੀਤੀਆਂ, ਉਮੀਦ ਕਰਦੇ ਹਾਂ ਪਸੰਦ ਆਈਆਂ ਹੋਣਗੀਆਂ। ਦੇਖਦੇ ਹਾਂ ਅੱਗੇ ਕੀ ਬਣਦਾ। ਹੋ ਸਕਦਾ ਕਿ ਛੱਬੀ ਚ ਫਿਰ ਸੁਖਬੀਰ ਸਿੰਘ ਬਾਦਲ ਐਕਟਿਵ ਹੋਣ। ਤੇ ਕਈ ਵਾਰ ਤੁਸੀਂ ਦੇਖਦੇ ਹੋ ਰਨਰ ਦੌੜਦੇ ਆ ਤੇ ਕੋਈ ਬੰਦਾ ਹੁੰਦਾ ਉੱਤੇ ਚੜ੍ਹਿਆ ਹੁੰਦਾ ਚੜ੍ਹਿਆ ਹੁੰਦਾ, ਥੋੜ੍ਹੀ ਲੀਡ ਤੇ ਚਲੇ ਜਾਂਦੇ ਆ, ਉਹ ਪਿੱਛੋਂ ਤੋੜੀ ਫਿਰ ਬਹੁਤ ਜ਼ੋਰ ਨਾਲ ਭੱਜਦਾ ਤੇ ਉਹ ਖਿੱਚ ਕੇ ਲੈ ਜਾਂਦਾ ਕੰਮ। ਪਰ ਇਸ ਵਾਰੀ ਦੌੜਾਕਾਂ ਦੀ ਇਸ ਦੌੜ 'ਚ ਇੱਕ ਨਵਾਂ ਯੰਗ ਦੌੜਾਕ ਵੀ ਤੇ ਆ ਗਿਆ ਨਾ, ਅੰਮ੍ਰਿਤਪਾਲ ਸਿੰਘ। ਖਿਆਲ ਰੱਖਣਾ ਪਊਗਾ। ਮਿਲਦੇ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।